ਆਓ ਉਹਨੂੰ ਤੇ ਮੌਜਾਂ ਹੀਮਾ ਮਾਲਿਨੀ ਬਣ ਕੇ ਰਸੋਈ 'ਚ ਠੰਡੇ ਠੰਡੇ ਕੰਮ ਕਰ ਲੈਂਦੀ, ਮੈਨੂੰ ਧੁੱਪੇ ਕਰਨਾ ਪੈਂਦਾ ਸਾਰਾ ਕੰਮ। ਮੰਮੀ ਵੀ ਉਹਦਾ ਹੀ ਸਾਥ ਦਿੰਦੀ, ਕਿਤੇ ਕਹਿੰਦੀ ਨਹੀਂ ਕਿ ਮੈਡਮ ਬਣ ਕੇ ਅੰਦਰ ਬੈਠੀ ਰਹਿੰਦੀ। ਨਾ ਤੇ ਕੰਮ ਦਾ ਫਿਕਰ ਹੁੰਦਾ ਨਾ ਨਾ ਕੋਈ ਦੋ ਘੜੀ ਮਾਂਜ ਲੈਂਦੀ ਭਾਂਡੇ ਕਹਿੰਦੇ ਚਲੋ ਸਹੀ ਇਹਦਾ ਵਧੀਆ। ਹੁਣ ਜਾ ਕੇ ਮੈਂ ਵੀ ਜੇ ਕਿਤੇ ਕੰਮ ਨਿਬੇੜ ਕੇ ਫਿਰ ਘਰ ਰੋਟੀ ਬਣਾਉਣੀ, ਜੇ ਨਾ ਰੋਟੀ ਬਣਾਈ ਤੇ ਕੰਮ ਕਰ ਚੱਲ ਮੈਂ ਪਰ ਮੈਂ ਨਹੀਂ ਮਾਰੀ ਪਾਣੀ ਦਾ ਦੇ ਮੁੱਕ ਜਾਂਦਾ। ਮੈਂ ਪਾਣੀ ਨਹੀਂ ਦਊਂ ਕਿਤੇ ਪਤਾ ਕੇ ਮੇਰਾ ਗੋਹੇ ਦਾ ਕੰਮ ਕਰਦਾ, ਮੈਨੂੰ ਪਤਾ ਹੈ। ਕੀ ਨਵੀਂ ਸਬਜ਼ੀਆਂ ਦੀਆਂ ਕਰੇ ਇਹਨਾਂ ਥੋੜੀ ਮੰਮੀ ਨੇ ਕਰਨਾ ਤੇ ਕੰਮ ਆਉਣਾ। ਇਹ ਤੇ ਉਹ ਗੋਹੇ ਦਾ ਕੰਮ ਤੇ ਇੱਕ ਦਿਨ ਮੇਰਾ ਕੰਮ ਮੈਂ ਨਹੀਂ ਕੋਈ ਕੋਈ ਕਰਨੀ ਗੋਹੇ ਦਾ ਕੰਮ ਨਹੀਂ ਹੋਣਾ। ਇੰਨੀ ਗਰਮੀ ਤੇ ਅੰਦਰ ਘਬਰਾਹਟ ਹੋਣ ਡਈ ਗਰਮੀ ਨਾਲ। ਪੀ ਲਾ ਹੁਣ ਤੂੰ ਵੀ, ਇਕੱਠੀਆਂ ਦੋਵਾਂ ਨੇ ਮੂੰਹ ਵਾੜ ਲੈਣਾ, ਵਾਰੀ ਵਾਰੀ ਪੀ ਲਓ। ਹਾਂ, ਜਾਣਾ ਕਿਤੇ ਤੁਸੀਂ? ਤੇਰੀ ਕਿਤੇ ਹੱਦ ਹੋਈ ਪਈ ਇਹਨਾਂ ਨੇ ਐਵੇਂ ਜੌਬ ਤੇ ਜਾਣਾ ਹੁੰਦਾ, ਲੜੀ ਜਾਂਦੀਆਂ ਰਹਿੰਦੀਆਂ ਦੋਵੇਂ ਜਾਣੀਆਂ ਇਕੱਠੀਆਂ। ਛੇਤੀ ਪੀ ਨੀ ਭੈਣਾ, ਮੇਰੇ ਤੇ ਜੀ ਨੂੰ ਕੁਛ ਹੋਣ ਡਿਆ ਵਾ। ਮੈਂ ਜਾਣਾ ਮੇਰੇ ਕੇ ਅੰਦਰ ਰੋਟੀ ਖਾਣੀ ਤੇ ਭੁੱਖ ਲੱਗੀ ਕਿਤੇ। ਸਾਰਾ ਕੰਮ ਕਰਤਾ ਵੇਖ ਕਿੱਦਾਂ ਸਫਾਈ ਲਿਸ਼ਕਣ ਦਾ ਡੰਗਰ ਤੇ ਘੜੀ ਕੁ ਨੂੰ ਆਣ ਕੇ ਵੇਖਣਾ ਤੇ ਇੱਥੇ ਤੇਰੇ ਗੋਹਾ ਹੀ ਗੋਹਾ ਹੋਇਆ ਪਿਆ ਹੋਣਾ। ਇਹਨਾਂ ਨੇ ਨੀ ਪੀਣਾ, ਕਿੰਨਾ ਚਿਰ ਲਾ ਦਿੰਦੀਆਂ ਕਿਤੇ ਪੀਣ ਲੱਗੀਆਂ, ਪਖੰਡ ਹੀ ਨੀ ਮੁੱਕਦੇ ਇਹਨਾਂ ਦੇ। ਪੀਣਾ ਤੇ ਮੈਂ ਜਾਣਾ, ਕੁਝ ਨਹੀਂ ਪੀਣਾ, ਬਾਲਟੀ ਤੋੜ ਦਊਗੀ। ਮੈਂ ਪੱਠੇ ਵੀ ਨੀ ਕਿਤੇ ਕੁਤਰੇ ਹੈਗੇ, ਉਹ ਵੀ ਮੈਨੂੰ ਸ਼ਾਮਾਂ ਨੂੰ ਵੱਢਣੇ ਪੈਣੇ। ਵੱਢ ਕੇ ਤੇ ਫਿਰ ਕੁਤਰੂੰ, ਜਿਹੜੇ ਹੈਗੇ ਸਵੇਰੇ ਉਹ ਤੇ ਮੈਂ ਤਪਾ ਦੂੰਗੀ, ਕੋਈ ਗੱਲ ਪਾ ਦੇਗੀ। ਇੰਨੀ ਗਰਮੀ ਧੁੱਪੇ ਮੇਰੇ ਤੋਂ ਪੱਠੇ ਵੱਢੇ ਜਾਂਦੇ ਦਸ ਬਾਰਾਂ ਵਜੇ। ਇਹ ਹੱਦ ਹੀ ਕਰਤੀ। ਮੰਮੀ ਨਾਲ ਕਰਨੀ ਪੈਣੀ ਗੱਲ ਕਿ ਮੰਮੀ ਕੰਮ ਚੱਜ ਨਾਲ ਵੰਡੋ, ਇਹ ਥੋੜੀ ਹੁਣ ਸਾਰਾ ਦਿਨ ਮੈਂ ਧੁੱਪੇ ਖਪਦੀ ਰਵਾਂ ਤੇ ਉਹ ਮੈਡਮ ਛਾਵੇਂ ਛਾਵੇਂ ਕੰਮ ਕਰ ਲੈਣ ਤੇ ਮੌਜਾਂ ਲੱਗੀਆਂ, ਉਹਨੂੰ ਕੀ ਲੋੜ ਬੋਲਣ ਦੀ। ਕਾਲਾ ਭੈਣਾ ਅੱਜ ਤੂੜੀ ਏ, ਅੱਜ ਨੀ ਪੱਠੇ ਹੈਗੇ। ਮੈਂ ਕੀ ਕਰਾਂ? ਤੁਸੀਂ ਆਪਣਾ ਖਾਣਾ ਵੀ ਨਹੀਂ ਆਪ ਤਿਆਰ ਕਰ ਸਕਦੀਆਂ। ਆਵੇ ਕੀ ਵੇਲਾ ਭਾਂਡਿਆਂ ਦਾ ਹਾਲ ਬਣਾਇਆ, ਜਿੱਥੇ ਰੋਟੀ ਖਾਂਦੀ ਉੱਥੇ ਪਏ ਰਹਿਣ ਦਿੰਦੇ। ਇਹ ਵੀ ਹੁਣ ਮੈਨੂੰ ਚੁੱਕ ਕੇ ਕਰਨੇ ਪੈਣੇ। ਹੱਦ ਹੋਈ ਪਈ ਇਹਨਾਂ ਵਾਲੀ। ਸਾਹ ਲੈ ਕੇ ਜਾਨੀ ਘੜੀ, ਜੇ ਕੋਈ ਕੰਮ ਹੋਇਆ ਤਾਂ ਉਹਨੇ ਮੈਨੂੰ ਕੰਮੇ ਡਾਹ ਦੇਣਾ, ਆਹ ਕਰ ਦੇ। ਮੈਂ ਵੀ ਬੜੀ ਚਲਾਕ, ਮੈਂ ਇੱਥੇ ਬੈਠੀ ਰਹਿੰਦੀ ਦਸ ਮਿੰਟ, ਜਿੰਨੇ ਚਿਰ ਵਿਹਲੀ ਨਹੀਂ ਹੁੰਦੀ। ਜਦੋਂ ਐਂ ਰੋਟੀਆਂ ਰਾਟੀਆਂ ਪੱਕ ਜਾਣਗੀਆਂ, ਨਹਾ ਧੋ ਕੇ ਜਾ ਕੇ ਰੋਟੀ ਖਾ ਕੇ ਸੌਂਦੀ ਏਸੀ ਥੱਲੇ। ਸਾਰੀ ਦੁਪਹਿਰ ਕੱਢੂੰਗੀ, ਸ਼ਾਮਾਂ ਨੂੰ ਫਿਰ ਉੱਠ ਕੇ ਤੇ ਮੱਝਾਂ ਚੋਣੀ। ਆਹੋ, ਜਦੋਂ ਮੈਂ ਫਿਰ ਇੱਧਰ ਦਾ ਕਰਨਾ, ਫਿਰ ਮੈਂ ਉੱਧਰ ਦਾ ਥੋੜੀ ਕਰਨਾ ਵੇ। ਥੋੜੀ ਕਿ ਮੈਂ ਇੱਧਰੋਂ ਕੰਮ ਕਰਕੇ ਗਈ ਤੇ ਹੁਣ ਜਾ ਕੇ ਉੱਧਰ ਕਰਾਵਾਂ। ਮੈਂ ਚੱਲ ਗਈ ਤੇ ਮੈਂ ਟਾਈਮ ਨਾਲ ਚੱਲ ਜਾਣਾ, ਮੇਰਾ ਕੰਮ ਹੋ ਗਿਆ ਵਾ। ਤੇ ਉਹ ਅਜੇ ਮੈਡਮ ਰੋਟੀਆਂ ਲਾਉਣ ਡਈ ਹੋਣੀ, ਉਹਨੇ ਆਖਣਾ ਲਾਗੋਂ ਫੜਾ ਦੇ। ਮੈਂ ਨੀ ਏਦਾਂ ਦੇ ਪਖੰਡ ਕਰਨੇ। ਮੈਂ ਜਾਂਦੀ ਹਾਂ, ਦਸ ਮਿੰਟ ਬਹਿ ਕੇ ਜਾਂਦੀ, ਜਾ ਕੇ ਨਹਾ ਧੋ ਕੇ ਰੋਟੀ ਖਾਣੀ। ਵੇਖ ਭਲਾ ਮੇਰੀ ਰੋਟੀ ਵੀ ਪਕਾਈ ਹੈ ਕਿ ਨਹੀਂ। ਕੋਈ ਪਤਾ ਨਹੀਂ ਉਹਦਾ ਮੈਡਮ ਦਾ, ਭਾਵੇਂ ਆਪਣੀ ਪਕਾ ਕੇ ਤੇ ਖਾ ਕੇ ਤੇ ਸੌਂ ਗਈ ਹੋਵੇ। ਚੱਲ ਮੈਂ ਜਾ ਕੇ ਤੇ ਵੇਖਾਂ, ਹੁਣ ਤੇ ਲੱਗਦੇ ਹੱਥ ਲਾ ਦੂਗੀ। ਫਿਰ ਤੇ ਮੈਂ ਵੀ ਜਾਣੀ ਮੈਡਮ ਲਾ ਕੇ ਪਕਾ ਲਾ।
ਮੈਂ ਸਾਰਾ ਕੰਮ ਕਰ ਲਿਆ। ਹੁਣ ਤੇ ਮੈਡਮ ਨੇ ਮਹੀਨਾ ਲਾ ਆਉਣਾ ਵਾ ਡੰਗਰਾਂ 'ਚ। ਹੁਣ ਮੈਂ ਵੀ ਛੇਤੀ ਆਖਾਂ ਵੀ ਨਾ ਮੈਂ ਇੱਥੇ ਹੀ ਹੁਣ ਬੈਠੀ ਰਵਾਂ। ਕਿਤੇ ਬਾਲਣਾ ਦੇ ਢੇਰ, ਇਹ ਨਹੀਂ ਸਿਲੰਡਰ ਖਤਮ ਹੋਇਆ ਹੀ। ਉਹ ਕਹਿ ਦੇਣਾ ਮੈਂ ਡੰਗਰਾਂ ਦਾ ਸਾਰੀ ਦਿਹਾੜੀ ਕੰਮ ਕਰਦੀ ਆ ਤੇ ਇੱਥੇ ਮੈਂ ਕਿਤੇ ਵਿਹਲੀ ਬੈਠੀ ਰਹਿੰਦੀ। ਸੇਕ 'ਚ ਬਹਿ ਕੇ ਰੋਟੀਆਂ ਲਾਉਣੀਆਂ ਕਿੱਡੀਆਂ ਔਖੀਆਂ। ਜੇ ਆਹ ਢੋਲ ਜਿਹਾ ਉਹਨਾਂ ਨੂੰ ਆਖਿਆ ਭਰਾ ਦਿਓ, ਇਹ ਖਾਲੀ ਰੱਖਿਆ ਵਿਖਾਵੇ ਵਾਸਤੇ। ਕੰਜੂਸ ਸਾਰਾ ਟੱਬਰ ਹੀ ਬੜਾ ਸੀਗਾ। ਆਹ ਇੱਕ ਸਾਨੂੰ ਬਾਹਲੀ ਮਿਲਦਾ ਸਾਰੀ ਜਾਂਦੀ ਹੈ ਡੰਗਰਾਂ 'ਚ ਹੀ ਵੜੀ ਰਹਿੰਦੀ। ਕਿਤੇ ਡੰਗਰਾਂ 'ਚ ਸਾਰਾ ਕੰਮ ਤਾਂ ਨਹੀਂ ਕਰ ਲੈਂਦੀ। ਪੱਠੇ ਨਾ ਵਿਖਾ ਲੈਣੇ ਉਹਨਾਂ ਨੂੰ, ਕਿਤੇ ਬੁੱਥੀਆਂ ਦੇਣੀਆਂ, ਘਰ ਆਉਣ ਦਾ ਨਾਂ ਹੀ ਨਹੀਂ ਲੈਂਦੀ। ਲੈ ਦੋ ਕੁ ਦੋ ਨਿਬੜ ਗਿਆ, ਚਕਲਾ ਵੇਲਾ ਧੋਵਾਂ, ਬਾਅਦ 'ਚ ਉਹਨੂੰ ਵੀ ਫਟਕਾਉਣਗੇ। ਕਿਤੇ ਦੇਖਦੀ ਨਹੀਂ, ਆਸੇ ਪਾਸੇ ਬੈਠੀ ਹੋਣੀ ਹੈ ਡੰਗਰਾਂ 'ਚ ਵੜ ਕੇ ਕੰਮ ਤੇ ਕਿਤੇ ਕਰਦੀ ਦਿਖਣ ਨਹੀਂ ਦਈ। ਨਿਬੜ ਗਿਆ ਹੋਣਾ ਇਹਦਾ ਕੰਮ ਸਾਰਾ। ਇਹ ਲਾਗੋਂ ਆ ਕੇ ਥੋੜਾ ਬਹੁਤਾ ਘਰ ਦਾ ਕੰਮ ਪਤਾ ਕਿੰਨਾ ਪੈਂਦਾ। ਅੱਠ ਅੱਠ ਇੱਕ ਜੀ ਦੀਆਂ ਰੋਟੀਆਂ ਲਾਉਣੀਆਂ ਸੌਖੀਆਂ ਲੈ ਜਾਂਦੀਆਂ। ਤੇ ਲਾਗੋਂ ਥੋੜਾ ਬਹੁਤਾ ਹੱਥ ਵਟਾ ਦਾ, ਇੰਨਾ ਕੁ ਤਾਂ ਫਰਜ਼ ਬਣਦਾ ਹੀ ਆ। ਕਰਦੀ ਅੱਜ ਮੈਂ ਮੰਮੀ ਨਾਲ ਗੱਲ। ਹਾਂ, ਇੱਥੋਂ ਨੀ ਸਾਰਾ ਕੰਮ ਹੁੰਦਾ, ਵੰਡ ਕੇ ਦਵੇ ਚੰਗੀ ਤਰ੍ਹਾਂ ਕੰਮ। ਨਿਕਲ ਗਿਆ ਹੁਣ ਤੂੰ ਵੀ ਆਪਣਾ ਟਾਈਮ ਹੀ ਜਿਵੇਂ ਸਾਰਾ ਚੁੰਬੜ ਜਾਂਦਾ। ਕਿਤੇ ਨਹੀਂ ਦੇਖਦੀ, ਭਾਵੇਂ ਗਵਾਂਢਣ ਅੱਲੇ ਜਾ ਕੇ ਤੇ ਬੈਠੀ ਹੋਵੇ ਗੱਲਾਂ ਬਾਤਾਂ ਮਾਰਦੀ। ਡੰਗਰਾਂ ਵਿੱਚ ਤੇ ਦੇਖ ਦੇਖਦੀ ਕਿਤੇ ਕੱਖ ਨਹੀਂ। ਕਿਤੇ ਸਾਰੀ ਜੂੰ ਸਵੇਰ ਦੀ ਛੇ ਵਜੇ ਦੀ ਗਈ ਹੈ, ਸਾਰੇ ਡੰਗਰਾਂ ਦੇ ਕੰਮ ਪੈ ਗਿਆ। ਲਿਆ ਹੁਣ ਮੈਂ ਕੰਮ ਬਾਅਦ ਚ ਮੈਂ ਰਸੋਈ ਚ ਖੜਦੀ ਤੇ ਥੋੜਾ ਬਹੁਤਾ ਕੰਮ ਕਰ ਲਾਂ। ਦੋ ਡਿੱਗੀਆਂ ਧੋਤੀਆਂ ਆ ਵੀ ਦੱਸ ਵੀ ਦੁੱਧ ਵਾਲਾ ਕੰਮ ਤੇ ਤੇਰਾ, ਫਿਰ ਹੁਣ ਡਿੱਗੀਆਂ ਡੁੱਗੀਆਂ ਧੋ ਲਾ ਤੂੰ ਚੰਗੀ ਤਰ੍ਹਾਂ। ਤੇਰੀ ਨੂੰ ਧੋ ਧੋ ਕੇ।
ਭਾਂਡੇ ਤੇ ਐ ਕੁਰਸੀ ਨੂੰ ਲਾ ਛੱਡਦੀ ਤੇ ਇਹ ਨਹੀਂ ਆਖਣਾ ਨਾ ਹੁਣ ਆ ਕੇ ਥੱਕ ਕੇ ਨਹਾ ਧੋ ਕੇ ਤੇ ਬਹਿ ਜੂਗੀ ਵੀ ਮੈਂ ਬੜਾ ਥੱਕ ਗਈ ਜੇ ਸਵੇਰ ਦਾ ਡੰਗਰਾਂ ਦਾ ਕੰਮ। ਤੇ ਮੈਨੂੰ ਭਾਵੇਂ ਦੋ ਹੀ ਵੱਜ ਜਾਣ ਚੌਂਕੇ ਵਾਲੀ ਨੂੰ, ਫਿਰ ਵੀ ਕਹਿ ਦੇਣੇ ਤਾਂ ਚੌਂਕੇ ਦਾ ਹੀ ਕੰਮ ਕਰਦੀ, ਇਹ ਕੀ ਕਰਦੀ। ਮਸ਼ਹੂਰ ਤੇ ਡੰਗਰਾਂ ਦਾ ਹੀ ਹੋ ਜਾਣਾ ਵੀ ਡੰਗਰਾਂ ਦਾ ਕੰਮ ਬੜਾ। ਆਲੇ ਦੁਆਲੇ ਕਿੰਨਾ ਸਾਫ਼ ਕਰਦੀ ਕਿਤੇ ਇਹ ਨਹੀਂ ਬੈਠੀ ਨਹੀਂ ਰੱਖਾਂ ਥੱਲੇ ਠੰਡੀ ਛਾਵੇਂ। ਨਹੀਂ ਐ ਕਰਦੀ ਜਿਹੜੀਆਂ ਪਕਾਈਆਂ ਆਪਣੀਆਂ ਆਪਣੀਆਂ ਖਾ ਕੇ ਰੋਟੀਆਂ ਪਕਾਈਆਂ ਥੋੜੀਆਂ ਬਹੁਤੀਆਂ, ਇੱਕ ਅੱਧੀ ਵਧੂਗੀ ਠੀਕ ਵਾ, ਨਹੀਂ ਤੇ ਮੈਂ ਸਾਰੀਆਂ ਖਾ ਖੂ ਕੇ ਵਰਤਾ ਦੇਣੀਆਂ, ਆਪੇ ਲਾਹ ਕੇ ਖਾਊਗੀ। ਮੈਂ ਹੁਣ ਕੀ ਕਰਾਂ, ਮੇਰੇ ਤੋਂ ਅੱਗ ਗਾੜੀ ਸਾਰੀ ਦਿਹਾੜੀ ਬੈਠਾ ਜਾਂਦਾ ਨਾ, ਮਾਤਾ ਨੇ ਹੱਥ ਮੰਡਾਉਣਾ, ਐ ਕਿੱਥੇ ਬੈਠੀ ਰਹਿਣਾ ਮੈਂ।
ਮੈਂ ਕਿਹਾ ਨਾ ਇੰਨੀ ਗਰਮੀ ਨੂੰ ਕਿਤੇ ਭੁੱਖ ਲੱਗਦੀ, ਕਿਤੇ ਜਾਨ ਨਹੀਂ ਬਣਦੀ ਭੁੱਖ ਨਾਲ। ਚੱਲ ਪਹਿਲੇ ਰੋਟੀ ਖਾਵਾਂ, ਰਸੋਈ 'ਚ ਵੇਖਾਂ ਕੀ ਬਣਾਇਆ ਵਾ, ਪਕਾਈ ਵੀ ਹੈ ਕਿ ਨਹੀਂ ਮੇਰੀ ਰੋਟੀ।
ਨਾ ਕੇ ਡੰਗਰਾਂ 'ਚ ਮਾਂਜਾ ਲਾਉਂਦੀ ਤੇ ਮੈਂ ਨਹੀਂ ਇੱਥੇ ਕਿੱਡੀ ਸਫਾਈ ਕੀਤੀ ਹੈ ਤੇ ਕਿੱਦਾਂ ਨਹਾ ਕੇ ਨਾ ਸਾਬਣ ਚੁੱਕਿਆ ਨਾ ਕੱਖ ਨਹੀਂ, ਪਤਲਾਣੀ ਨਹਾ ਕੇ ਨਿਕਲ ਕੇ ਜਿਵੇਂ ਬੜੀ ਥੱਕ ਗਈ ਹੁੰਦੀ ਹੈ। ਹਮ, ਆਪ ਆਪ ਤਾਂ ਉੱਤੋਂ ਤੁਰ ਪਏ, ਮੇਰੇ ਸੂਟ ਵੀ ਨਹੀਂ ਕੱਢ ਕੇ ਗਈ ਨਾ ਕੁਛ ਲਿਆ ਮੈਂ ਕੱਢਦਾ ਤੇ ਮੈਂ ਵਿਹਲੀ ਬੈਠੀ ਹਾਂ ਕੁਰਸੀ ਤੇ। ਨਹੀਂ ਇਹਨੂੰ ਸੂਟ ਮੈਂ ਚੰਗੀ ਤਰ੍ਹਾਂ ਹੀ ਕਰੂੰ ਹੁਣ। ਇੰਨੀ ਗਰਮੀ ਚ ਤੇ ਪਤਾ ਨਹੀਂ ਹਾਲ ਕੰਮ ਕਰਦਾ ਪਤਾ ਨਹੀਂ ਕਿਆ ਬੜੀ ਪੱਕੇ ਤੇ ਮਾਂ ਜੀ ਨਹੀਂ।
ਬਹੁਤ ਭੁੱਖ ਲੱਗੀ ਕਿਤੇ, ਰਾਤ ਹੀ ਵੱਜ ਜਾਂਦੀ ਡੰਗਰਾਂ 'ਚ ਤੇ ਕਿਤੇ ਗਰਮੀ। ਮੈਂ ਇਹ 'ਚ ਹੀ ਪਾ ਲੈਂਦੀ ਹਾਂ, ਬਸ ਕਮਲੀ ਸਬਜ਼ੀ 'ਚ ਪਾ ਲੈਂਦੀ। ਸਬਜ਼ੀ ਵੀ ਕਿੰਨਾ ਲੱਗੀ। ਹਾਂ ਨਹੀਂ, ਇੱਕ ਰੋਟੀ, ਇਹ ਰੋਟੀ ਤੇ ਇੱਕ ਰੋਟੀ ਨਾਲ ਮੇਰਾ ਢਿੱਡ ਭਰ ਜੂ? ਮੈਂ ਤਾਂ ਨਿੱਕੀ ਜਿਹੀ ਕਾਕੀ ਆ ਕਿਤੇ। ਹੱਦ ਹੋਈ ਪਈ ਦੀਦੀ ਵਾਲੀ ਵੀ। ਸਬਜ਼ੀ ਵੀ ਸਾਰੀ ਖਾ ਗਈ, ਥੋੜੀ ਜਿਹੀ ਸਬਜ਼ੀ ਰਹਿਣ ਤੀ ਜਿਵੇਂ ਕੰਮ ਵਾਲੇ ਨੂੰ ਦੇਣੀ ਹੁੰਦੀ। ਅੱਜ ਮੰਮੀ ਨਾਲ ਗੱਲ ਕਰਨੀ ਪੈਣੀ। ਮੈਂ ਪਹਿਲਾਂ ਮੰਮੀ ਨੂੰ ਪੁੱਛਾਂ ਵੀ ਕੀ ਗੱਲ ਹੈ, ਮੇਰੀ ਰੋਟੀ ਕਿਉਂ ਨਹੀਂ ਪਕਾਈ? ਕਹਿੰਦੀ ਦਹੀਂ ਰੱਖਿਆ ਮੇਰੇ ਜੋਗਾ, ਦਹੀਂ ਵੀ ਨਹੀਂ ਮੇਰੇ ਜੋਗਾ ਰੱਖਿਆ। ਹੱਦ ਹੋਈ ਪਈ ਇਹਨਾਂ ਵਾਲੀ। ਦੱਸ ਮੈਂ ਕੰਮ ਵਾਲੀ ਰੱਖੀ ਹੈ? ਕੰਮ ਕਰਾ ਲਿਆ ਤੇ ਰੋਟੀ ਦੇਣੀ ਨਹੀਂ, ਇੱਕ ਰੋਟੀ ਪਕਾ ਕੇ ਤੇ ਰੱਖੀ ਮੈਡਮ ਨੇ। ਚੱਲ ਆ ਪੁੱਛਾਂ ਇਹਨੂੰ ਪਹਿਲਾਂ।
ਚੱਲ ਚੱਲ ਰੋਟੀ ਖਾਓ ਵਿਸ਼ੂ।
ਮੰਮੀ ਜੀ ਦੇਖੋ, ਮੈਂ ਧੁੱਪੇ ਕੰਮ ਕਰਕੇ ਆਈ ਹਾਂ, ਗੋਹੇ ਕੂੜੇ ਸਾਰਾ ਕਰਕੇ ਆਈ ਤੇ ਮੇਰੀ ਰੋਟੀ ਵੇਖੋ, ਇੱਕ ਰੋਟੀ ਪਕਾ ਕੇ ਰੱਖੀ ਦੀਦੀ ਨੇ।
ਤੇ ਪ੍ਰੀਤ, ਉਹ ਆਂਦੀ ਹੈ ਮੇਰੇ ਕੱਪੜੇ ਨੀ ਮਸ਼ੀਨ ਚੋਂ ਕੱਢ ਕੇ ਸੁੱਕਣੇ ਪਾਏ ਗਏ।
ਲੈ, ਤੇ ਮੈਂ ਨਹਾ ਕੇ ਥੱਕੀ ਪਈ ਹਾਂ, ਮੈਂ ਤੇ ਮਹਾਂ ਨਹਾਤੀ ਤੇ ਆਪਣਾ ਸੂਟ ਧੋ ਕੇ ਆਈ, ਉਹ ਵੀ ਮੈਂ ਉੱਥੇ ਰਹਿਣ ਤਾਂ ਮੇਰੇ ਕੋਲ ਧੁੱਪਿਆ ਨਹੀਂ ਹੈ। ਮੈਨੂੰ ਤੇ ਮੱਤ ਵੱਜ ਗਈ ਮੇਰੀ, ਜਾ ਕੇ ਡੰਗਰ ਵੇਖੋ ਕਿੰਨੇ ਆ।
ਤੁਹਾਡਾ ਗੁਜ਼ਾਰਾ ਨਹੀਂ ਐਵੇਂ ਹੋਣਾ, ਤੂੰ ਹੋਰ ਕੁਛ ਕਹਿਨੀ ਆ, ਉਹ ਹੋਰ ਕੁਛ ਕਹਿਨੀ ਆ।
ਇੱਕ ਰੋਟੀ ਨਾ ਮੈਂ ਦੱਸਾਂ ਕੋਈ ਮੇਰਾ ਕੰਮ ਵਾਲੀ, ਇੱਕ ਰੋਟੀ ਇੰਨੀ ਸਬਜ਼ੀ ਰੱਖੀ ਹੈ ਤੇ ਦਹੀਂ ਤੇ ਉਹ ਖਾ ਛੱਡਿਆ ਸਾਰਾ।
ਐਵੇਂ ਨਾ ਨਿੱਕੀ ਨਿੱਕੀ ਗੱਲ ਤੇ ਰੌਲਾ ਪਾਇਆ ਕਰੋ ਦੋਵੇਂ ਜਾਣੀਆਂ ਤੁਸੀਂ, ਐਵੇਂ ਨਿੱਕੀ ਨਿੱਕੀ ਗੱਲ ਦਾ ਨਾ ਐਵੇਂ ਫਸਾਦ ਨਾ ਪਾਇਆ ਕਰੋ, ਰਲ ਕੇ ਰਿਹਾ ਕਰੋ ਤੇ ਰਲ ਕੇ ਕੰਮ ਕਰਿਆ ਕਰੋ।
ਨਾ ਮੰਮੀ ਜੀ, ਇਹ ਰਲਣ ਵਾਲੇ ਕੰਮ ਹੈ, ਮੈਂ ਉਧਰ ਕਰਦੀ ਐ, ਇੱਧਰ ਕੰਮ ਕਰਦੀ, ਹੁਣ ਰੋਟੀ ਪਕਾਉਣਾ ਤਾਂ ਉਹਨਾਂ ਦਾ ਫਰਜ਼ ਹੀ, ਹੁਣ ਮੈਂ ਦੁੱਧ ਚੋ ਕੇ ਲਿਆਉਣਾ।
ਆਹੋ ਤੇ ਚੱਲ ਜੇ ਉਹਨੇ ਦੋ ਟਿੱਕੀਆਂ ਲਾਈਆਂ ਤੇ ਤੂੰ ਦੱਸ ਇਹਦੀ ਵੀ ਲਾ, ਉਹਨੇ ਹੁਣ ਡੰਗਰਾਂ ਚੋਂ ਆਣ ਕੇ ਥੋੜੀ ਪਕਾਉਣੀ ਹੈਗੀ, ਕਿੱਥੇ ਮੇਰੇ ਕੋਲ ਘਲਾ ਉਹਨੂੰ ਵੀ ਮਾੜਾ ਜਿਹਾ।
ਆਹੋ, ਤੇ ਦੁੱਧ ਚੋਣਾ ਤੇ ਦੁੱਧ ਦੀ ਨਿਆਣੇ ਨਹੀਂ ਪੀਂਦੇ, ਇਹ ਚਾਹ ਨਹੀਂ ਬਣਾ ਕੇ ਪੀਂਦੇ ਦੱਸ? ਤੇ ਜਾਂ ਫਿਰ ਆਪਣੀ ਮੱਝ ਚੋ ਕੇ ਲਿਆ ਕਰਨ, ਚਾਹ ਬਣਾ ਲਿਆ ਕਰਨ।
ਐਵੇਂ ਨਾ ਗੱਲ ਨਾ ਵਧਾਈ ਜਾਇਆ ਕਰੋ ਤੁਸੀਂ, ਚੱਜ ਨਾਲ ਰਿਹਾ ਕਰੋ ਦੋਵੇਂ ਜਾਣੀਆਂ।
ਉਹਨਾਂ ਨੂੰ ਕਹੋ ਮੈਨੂੰ ਰੋਟੀ ਪਕਾ ਕੇ ਦੇਣ, ਮੈਂ ਨਹੀਂ ਪਕਾਉਣੀ, ਮੈਂ ਥੱਕੀ ਪਈ, ਮੇਰੇ ਕੋਲ ਰੋਟੀਆਂ ਨਹੀਂ ਪੱਕਦੀਆਂ, ਰੋਟੀਆਂ ਉਹਨਾਂ ਨੂੰ ਪਕਾ ਕੇ ਦੇਣ।
ਉਹ ਹੋਰ ਕੁਛ ਕਹਿੰਦੀ ਆਣ ਕੇ, ਉਹ ਆਂਦੀ ਮੇਰੇ ਸਿਰੇ ਅੰਦਰ ਝਾੜੂ ਪੋਚਾ ਵੀ ਨਹੀਂ ਇਹਨੇ ਲਾਇਆ, ਤੇ ਆਂਦੀ ਹੁਣ ਮੈਂ ਲੀੜੇ ਮੰਮੀ ਨਹਾ ਕੇ ਆਈ ਆ ਤੇ ਮੇਰੇ ਮਸ਼ੀਨ ਚੋਂ ਕੱਢ ਕੇ ਕੱਪੜੇ ਵੀ ਨਹੀਂ ਸੁੱਕਣੇ ਪਾਏ ਉਹਨੇ।
ਤੇ ਮੈਂ ਝਾੜੂ ਝਾੜੂ ਪੋਚਾ ਮੈਂ ਨਹੀਂ ਸੀ ਲਾਉਣਾ, ਅੱਜ ਉਹਨਾਂ ਦੀ ਵਾਰੀ ਸੀ ਝਾੜੂ ਲਾਉਣ ਦੀ, ਉਹਨਾਂ ਨੇ ਮੇਰੇ ਕਮਰੇ 'ਚ ਲਾਇਆ, ਮੈਂ ਉਹਨਾਂ ਨੇ ਲਾਇਆ, ਮੈਂ ਆਪਣਾ ਝਾੜੂ ਫਿਰ ਆਪਣੇ ਕਮਰੇ 'ਚ ਆਪੇ ਲਾ ਕੇ ਗਈ, ਉਹਨਾਂ ਦੀ ਵਾਰੀ ਸੀ ਅੱਜ ਝਾੜੂ ਦੀ।
ਤੇ ਵੇਖੋ ਤੁਹਾਡਾ ਏਦਾਂ ਕਿਵੇਂ ਗੁਜ਼ਾਰਾ ਹੋਊਗਾ, ਤੁਸੀਂ ਨਿੱਕੀ ਨਿੱਕੀ ਗੱਲ ਤੇ ਦੋਵੇਂ ਜਾਣੀਆਂ ਲੜਦੀਆਂ ਰਹਿੰਦੀਆਂ ਜੇ ਹੁਣ।
ਤੇ ਉਹਨੂੰ ਘੱਲੀ ਫਿਰ ਚੰਗੀ ਚੱਲੀ ਆ ਮੰਮੀ ਜੀ, ਹੁਣ ਮੈਂ ਆਪਣੇ ਕਮਰੇ 'ਚ, ਉਹਨਾਂ ਨੂੰ ਕਹਿ ਦਿਓ ਮੇਰੀ ਰੋਟੀ ਪਕਾ ਕੇ ਤੇ ਮੇਰੇ ਕਮਰੇ 'ਚ ਲੈ ਆਉਣ।
ਹਾਂ, ਜਾ ਫਿਰ ਉਹਨੂੰ ਘੱਲ। ਨਿੱਕੀ ਨਿੱਕੀ ਗੱਲ ਦਾ ਸਿਆਪਾ ਜਿਹਾ ਪਾ ਛੱਡਦੀਆਂ, ਉਹ ਅੱਡ ਲਾਮੇ ਜੇ ਲੈ ਕੇ ਇਹਦੇ ਆ ਜਾਂਦੀ, ਇਹ ਅੱਡ ਆਪਣੇ ਲਾਮੇ ਲੈ ਕੇ ਆ ਜਾਂਦੀ।
ਠੀਕ।
ਇਹਨਾਂ ਨੇ ਕਿਉਂ ਪਤਾ ਨਹੀਂ ਮੈਨੂੰ ਬੜਾ ਦੁਖੀ ਸਗੋਂ ਕਰ ਲਿਆ ਵਾ। ਦੱਸ ਰਲ ਕੇ ਕੰਮ ਕਰਨ, ਕੰਮ ਕਿਤੇ ਕਿੰਨਾ ਗਾ, ਪਹਿਲਾਂ ਡੰਗਰਾਂ 'ਚ ਜਾਣ, ਤੜਕੇ ਤੜਕੇ ਡੰਗਰਾਂ ਦਾ ਨਿਬੇੜ ਆਇਆ ਕਰਨ, ਫਿਰ ਦੋਵੇਂ ਜਣੀਆਂ ਚੌਂਕੇ 'ਚ ਕਰ ਲਿਆ ਕਰਨ। ਇੱਕ ਤੇ ਇੱਕ ਫਾਹੇ ਡੰਗਰਾਂ 'ਚ ਚੜ ਜਾਂਦੀ, ਇੱਕ ਚੌਂਕੇ 'ਚ ਚੜ ਜਾਂਦੀ, ਮੁੜ ਕੇ ਖਿਜੀ ਜਾਂਦੀ। ਆਹ ਵੇ ਫੋਨ ਵੀ ਪਤਾ ਨਹੀਂ ਮੇਰੇ ਸਰਾਣੇ ਰੱਖ ਜਾਂਦੇਗਾ, ਪਤਾ ਨਹੀਂ ਕਿੰਨਾ ਦੇ ਇਹਨਾਂ ਦੇ ਰਿਸ਼ਤੇਦਾਰਾਂ ਦੇ ਆਈ ਜਾਂਦੇ। ਲੈ ਹਜੇ ਨਹੀਂ ਆਈ ਦੱਸ। ਨਾ ਪੁੱਤ ਇੰਨਾ ਰੌਲਾ ਪਾਇਆ ਕਰੋ, ਨਿਆਣੇ ਵੀ ਮੈਂ ਸਾਰਾ ਦਿਨ ਇਹਨਾਂ ਦੇ ਚੁੱਕੀ ਰੱਖਦੀ ਤੇ ਖਡਾਉਣੀ ਆ, ਫੇਰ ਵੀ ਕੰਮ ਤੋਂ ਮਰੀ ਜਾਂਦੀਆਂ। ਨਾ ਉਹਨੇ ਕਿਹਾ ਹੋਣਾ ਮੂੰਹ ਸਜਾਈ ਫਿਰਦੀ ਉਹਨੂੰ ਜਾ ਕੇ, ਤੇ ਨਾ ਉਹ ਹੀ ਆਈ ਆ। ਇਹ ਮੈਨੂੰ ਹੀ ਇਹਨਾਂ ਦਾ ਸਿਆਪਾ ਕਰਨਾ ਪੈਣਾ ਹੁਣ। ਇਹਨਾਂ ਦਾ ਮੈਨੂੰ ਦੁਖੀ ਕਰ ਲਿਆ ਸਗੋਂ ਇਹਨਾਂ ਨੇ, ਮੈਂ ਕੀ ਸਗੋਂ ਮੈਂ ਰਹਿੰਦੀ ਵੀ ਔਖੀ ਹੋ ਗਈ ਇਹਨਾਂ ਨੂੰ ਮੈਂ ਲਿਆ ਕੇ। ਨਾ ਬਹਿੰਦੀਆਂ ਨਾ ਕਿਤੇ ਚੈਨ ਨਾ ਬਹਿਣ ਦਿੰਦੀਆਂ, ਕੰਮ ਪਤਾ ਕਿੰਨਾ ਕੁ ਹੁੰਦਾ, ਬੰਦਾ ਰਲ ਕੇ ਤੇ ਕਰ ਲਵੇ। ਪੰਮੋ, ਪੰਮੋ,
ਹਾਂਜੀ ਮੰਮੀ ਜੀ।
ਸੌਂ ਵੀ ਗਈ ਐ?
ਮੈਂ ਥੱਕ ਗਈ, ਮੇਰੇ ਅੱਜ ਸਿਰ ਨੂੰ ਇੰਨੀ ਗਰਮੀ, ਸਿਰ ਨੂੰ ਭੌਂ ਬੜੇ ਆਉਂਦੇ, ਮੈਂ ਲੰਮੇ ਪੈ ਗਈ।
ਮੇਰੀ ਗੱਲ ਸੁਣੋ, ਤੂੰ ਆਂਦੀ ਮੈਂ ਥੱਕ ਗਈ, ਉਹ ਆਂਦੀ ਮੈਂ ਥੱਕ ਗਈ, ਤੂੰ ਉਹਦੀ ਰੋਟੀ ਕਿਉਂ ਨਹੀਂ ਪਕਾਈ ਅੱਜ?
ਮੈਂ ਮੰਮੀ ਵੇਖੋ, ਮੈਨੇ ਮੇਰਾ ਮਸ਼ੀਨ 'ਤੇ ਸੂਟ ਪਿਆ ਰਹਿਣ ਤਾ, ਸੂਟ ਨਹੀਂ ਕੱਢਿਆ, ਇੱਕ ਸੁੱਕਿਆ ਹੋਇਆ ਸੂਟ ਕੱਢ ਕੇ ਤਾਰ ਕੇ ਨਹੀਂ ਪਾ ਸਕਦੀ, ਲਿਪਸੀ ਹੋ ਚੱਲੀ। ਫਿਰ ਜੇ ਮੈਂ ਬਾਥਰੂਮ ਧੋਣੀ, ਮੈਂ ਸਵੇਰ ਤੋਂ ਨਹੀਂ ਧੋਇਆ ਕਰਨਾ, ਆਪੇ ਬਾਥਰੂਮ ਆ ਜੇ। ਮੈਂ ਕੋਈ ਨੌਕਰਾਣੀ ਲੱਗੀ ਆ? ਆ ਕੇ ਟੌਰ ਨਾਲ ਸਾਰਾ ਸਾਬਣ ਸੁਬਣ ਤੇ ਖਿਲਾਰ ਕੇ ਤੇ ਟੱਪ ਟੁੱਪ ਗਈ, ਨਹੀਂ ਤੇ ਪਿਓ ਨੀ ਚੁੱਕ ਲਿਆਂਦੇ ਆ ਕੇ।
ਐਵੇਂ ਨੀ ਪੰਮੋ ਬੋਲੀ ਦਾ, ਪਿਓ ਪਿਓ ਨੀ ਪੁਣੀ ਦੇ ਹੁੰਦੇ, ਸਿਆਣੀਆਂ ਬਣੋ। ਉਹ ਅੱਡ ਲਾਮੇ ਮੇਰੇ ਕੋਲ ਲੈ ਕੇ ਆ ਜਾਂਦੀ, ਤੂੰ ਅੱਡ ਲੈ ਕੇ ਆ ਜਾਂਦੀ, ਤੁਸੀਂ ਮੈਨੂੰ ਕਿਉਂ ਦੁਖੀ ਕੀਤਾ ਵਾ? ਇਹੀ ਕੰਮ ਜੇ ਰਲ ਕੇ ਕਰੋ, ਕੰਮ ਤੇ ਕੁਛ ਵੀ ਨਹੀਂ ਹੈਗਾ। ਬਸ ਤੁਹਾਨੂੰ ਇਹ ਬਿਮਾਰੀ ਤੁਸੀਂ ਰਲ ਕੇ ਨਹੀਂ ਕਰਨਾ।
ਉਹ ਏਦਾਂ ਹੀ ਲੱਗਦਾ, ਜਿਹਨੂੰ ਕਰਨਾ ਪੈਂਦਾ ਉਹਨੂੰ ਪੁੱਛ ਕੇ ਵੇਖੋ ਮੰਮੀ ਕੰਮ ਕਿੰਨਾ ਪੈਂਦਾ ਵਾ। ਮੈਨੂੰ ਪਤਾ ਉਹ ਕੀ ਦੋ ਡੰਗਰਾਂ ਨੂੰ ਕਰ ਆਉਂਦੀ ਆ।
ਨਾ ਅਸੀਂ ਤੇ ਮੇਰੀ ਗੱਲ ਸੁਣ, ਤੁਸੀਂ ਅੱਜ ਕੰਮ ਕਰਨ ਡੈ ਪਈਆਂ ਜੇ, ਅਸੀਂ ਤੇ ਕੰਮ ਕੀਤੇ ਬਿਨਾਂ ਹੀ ਏਦਾਂ ਇੱਥੋਂ ਤੱਕ ਸਾਰਾ ਕੁਝ ਲੈ ਆਏ ਹੈ। ਅਸੀਂ ਕੰਮ ਨਹੀਂ ਸੀ ਕੀਤੇ? ਅਸੀਂ ਦਰਾਣੀ ਜਠਾਣੀ ਨਹੀਂ ਸੀ ਰਹੀਆਂ ਆਈਆਂ? ਤੁਸੀਂ ਅਲੋਕਾ ਦਰਾਣੀ ਜਠਾਣੀ ਰਹਿਣ ਦਈਆਂ ਜੇ। ਆ ਨਿਆਣੇ ਮੈਂ ਤੁਹਾਡੇ ਸਾਂਭਦੀ ਐ, ਨਿਆਣੇ ਤੁਹਾਨੂੰ ਨੀ ਫਿਕਰ ਹੁੰਦਾ, ਇਹਨਾਂ ਨੂੰ ਰੋਟੀ ਖਵਾਉਣ ਦਾ ਨੀ ਹੁੰਦਾ, ਕਿਸੇ ਗੱਲ ਦਾ ਨੀ ਹੁੰਦਾ।
ਮੇਰੇ ਤੋਂ ਤਾਂ ਅੱਜ ਦਾ ਸਿਰ ਵੀ ਨਹੀਂ ਵਾਹਿਆ ਗਿਆ, ਮੈਂ ਇੰਨਾ ਮੈਨੂੰ ਸਿਰ ਦੁਖਣ ਦਿਆ ਗਰਮੀ ਦੇ ਨਾਲ।
ਫੇਰ ਕਿੱਡੀ ਕੁ ਗੱਲ ਆ, ਸਿਰ ਕਿਤੇ ਹੈ ਨਿਆਣੀ ਮਾਸਾ ਜਿੰਨੀ, ਵਿਹਲੀ ਹੋ ਕੇ ਘੜੀ ਕੁ ਨੂੰ ਵੀ ਵਗ ਜਾਊਗਾ।
ਤੇ ਮੇਰਾ ਬਹੁਤ ਸਿਰ,
ਤੂੰ ਉਹਦੀਆਂ ਦੋ ਰੋਟੀਆਂ ਤੇ ਲਾ ਦੇ।
ਮੇਰਾ ਮੰਮੀ ਮੈਂ ਲਾਉਣ ਦਈ, ਮੇਰਾ ਸਿਰ ਬੜਾ ਪਾਟਣ ਲੱਗ ਪਿਆ ਲਾਉਂਦੀ ਲਾਉਂਦੀ ਦਾ।
ਲੈ ਸਾਰੇ ਟੱਬਰ ਦੀ ਤੂੰ ਰੋਟੀ ਲਾਤੀ ਤੇ ਉਹਦੇ ਵਾਰੀ ਤੇਰਾ ਸਿਰ ਦੁਖਣ ਲੱਗ ਪਿਆ ਵਾ।
ਮੈਂ ਇਹ ਵੇਖ, ਇਹ ਵੇਖ, ਮੈਂ ਜਿਉਂ ਵੇਖਣ ਲੱਗੀ ਨਾ ਮੈਨੂੰ ਇਹ ਡੰਗਰਾਂ 'ਚ ਦਿਖੀ, ਜਾ ਕੇ ਗੁਆਂਢੀਆਂ ਘਰੇ ਪਰਲੇ ਪਾਸੇ ਬੈਠੀ ਰਹਿੰਦੀ ਦਾਲ ਲਾ ਕੇ। ਜਿਉਂ ਵਿਹਲੀ ਹੋਈ ਘਰੇ ਆ ਕੇ ਬੰਦਾ ਕੋਈ ਦੁੱਧ ਵਾਲੇ ਭਾਂਡੇ ਦੇ ਦੇ, ਧੋਣ ਦਾ ਫਰਜ਼ ਬਣਦਾ ਨਾ, ਨਾ ਇਹਨੇ ਕੋਈ ਦੁੱਧ ਵਾਲਾ, ਸਾਰੀਆਂ ਡਿੱਗੀਆਂ ਡੁੱਗੀਆਂ ਮੈਂ ਧੋ ਕੇ ਆਈ ਆ।
ਇਹ ਗੁਆਂਢੀਆਂ ਘਰ ਕੀ ਲੈਣ ਜਾਂਦੀ? ਗੁਆਂਢੀਆਂ ਘਰ ਕੀ ਲੈਣ ਜਾਂਦੀ ਇਹ?
ਬਹਿ ਜਾਂਦੀ ਕੰਮ ਦੀ ਮਾਰੀ ਵੀ ਮੈਨੂੰ ਘਰੇ ਨਾ ਆਉਣਾ ਪਵੇ, ਤੇ ਕਿਤੇ ਸਾਰੀ ਦਿਹਾੜੀ ਦੋਵਾਂ ਡੰਗਰਾਂ ਦਾ ਗੋਹਾ ਸੁ- ਸੁੱਟਦੀ ਰਹਿੰਦੀ ਐ। ਇਹ ਤਾਂ ਪਾਣੀ ਮੈਂ ਵੇਂਹਦੀ ਰਹੀ, ਮੈਨੂੰ ਡੰਗਰਾਂ 'ਚ ਕਿਤੇ ਨਹੀਂ ਦਿਖੀ। ਮੈਂ ਧਿਆਨ ਇਹਦੇ ਲਈ ਰੱਖਦੀ ਆ। ਇਹ ਜਾ ਕੇ ਗੁਆਂਢੀਆਂ ਨੇ ਦਾਲ ਲਾ ਕੇ ਪੱਖੇ ਥੱਲੇ ਬੈਠੀ ਰਹਿੰਦੀ ਵੀ ਜਦੋਂ ਪੱਕ ਪੁੱਕ ਜੂ।
ਪਰ ਤੂੰ ਪਰਮੋ ਪੰਮੋ ਤੂੰ ਤਾਂ ਰੋਟੀ ਲਾ ਦਿੰਦੀ ਨਾ, ਰੋਟੀ ਲਾ ਕੇ ਰੱਖ ਦਿੰਦੀ, ਆਪੇ ਫੜ ਕੇ ਉਹਨੇ ਖਾ ਲੈਣੀ ਸੀ। ਕਾਹ ਤੋਂ ਗੱਲ ਨੂੰ ਵਧਾਉਂਦੀਆਂ ਜੇ?
ਮੇਰਾ ਸਿਰ ਬੜਾ ਦੁਖਣ ਲੱਗ ਪਿਆ,
ਕਿਉਂ ਸਾਂਝੇ ਪਰਿਵਾਰ 'ਚ ਪਾੜਕ ਪਾਉਂਦੀਆਂ ਜੇ? ਕਿਉਂ ਨਹੀਂ ਤੁਹਾਨੂੰ ਰਲ ਕੇ ਕੰਮ ਕਰਨਾ ਆਉਂਦਾ? ਕਿਉਂ ਤੁਸੀਂ ਮੈਨੂੰ ਦੁਖੀ ਕਰ ਲਿਆ ਵਾ?
ਮੇਰਾ ਸਿਰ ਬੜਾ ਦੁਖਣ ਲੱਗ ਪਿਆ, ਮੈਂ ਤਾਂ ਨਹੀਂ।
ਤੁਸੀਂ ਤਾਂ ਐਡੀਆਂ ਕਿਤੇ ਚੰਦਰੀਆਂ ਆਈਆਂ ਜੇ ਨਾ ਨਾ ਬਹਿੰਦੀਆਂ ਨਾ ਕਿਸੇ ਨੂੰ ਬਹਿਣ ਹੀ ਦਿੰਦੀਆਂ, ਤੇ ਮੁੰਡੇ ਵੀ ਤੁਹਾਡੇ ਇੱਥੋਂ ਦੁਖੀ ਹੋਏ ਪਏ ਆ। ਉਹ ਆਂਦੀ ਮੇਰਾ ਕੰਮ ਨਹੀਂ ਕੀਤਾ, ਉਹ ਆਂਦੀ ਮੇਰਾ ਕੰਮ ਨਹੀਂ ਕੀਤਾ।
ਉਹਨੂੰ ਵੀ ਕਿਹਾ ਕਰੋ ਨਾ ਮੰਮੀ, ਉਹਨੂੰ ਵੀ ਕੁਛ ਨਾ ਕੁਛ ਕਹਿ ਦਿਆ ਕਰੋ ਸਾਰਾ ਤੁਸੀਂ ਆਈ।
ਉਹਨੂੰ ਵੀ ਮੈਂ ਬਥੇਰਾ ਕਿਹਾ, ਉਹਨੂੰ ਵੀ ਮੈਂ ਬਥੇਰਾ ਰੋ ਕੇ ਆਈ ਆ ਕਿ ਤੂੰ ਵੀ ਸਿਆਣੀ ਬਣ ਜਿਆ ਕਰ। ਉਹ ਆਂਦੀ ਮੈਂ ਡੰਗਰਾਂ ਦਾ ਕਰੀ ਜਾਂਦੀ, ਤੂੰ ਆਂਦੀ ਮੈਂ ਚੌਂਕੇ ਦਾ ਕਰੀ ਜਾਂਦੀ।
ਇੱਕ ਘੰਟੇ 'ਚ ਡੰਗਰਾਂ ਦਾ ਕੰਮ ਨਿਬੜ ਜਾਂਦਾ, ਮੈਨੂੰ ਇੱਕ ਵੱਜ ਜਾਂਦਾ ਵਿਹਲੀ ਹੁੰਦੀ ਨੂੰ। ਤੇ ਘਰ ਡੰਗਰਾਂ ਦਾ ਨਿਬੇੜ ਕੇ ਘਰੇ ਤੇ ਆ ਜਾ ਕਰੇ, ਜ਼ਿਆਦਾ ਨਹੀਂ ਆ ਤੇ ਡਿੱਗੀ ਡੁੱਗੀ ਭਾਂਡੇ ਭੁੰਡੇ ਲੱਭ ਥੋੜਾ ਬਹੁਤਾ ਧੋ ਦਿਆ ਕਰੇ, ਦੁੱਧ ਵਾਲੇ ਤੇ ਧੋਇਆ ਕਰੇ। ਇਹਨੂੰ ਕਿਤੇ ਚਾਰ ਗੋਥੇ ਵੱਜ ਜਾਂਦੇ, ਜਿਉਂ ਬੈਂਦੀ ਤਿੰਨ ਘੰਟੇ ਆਉਂਦੀ ਨਹੀਂ ਡੰਗਰਾਂ ਚੋਂ, ਡੰਗਰਾਂ ਦੇ ਮੂੰਹ 'ਚ ਜਿਵੇਂ ਬੁਰਕੀਆਂ ਦੇਣ ਲੱਗ ਪੈਂਦੀ ਵੀ ਉਹਨਾਂ ਆਪੇ ਨਹੀਂ ਖਾਣੀਆਂ।
ਦੱਸ ਫਿਰ ਇਹਦਾ ਕੀ ਹੱਲ ਹੋਵੇ ਹੁਣ?
ਤੁਸੀਂ ਮੈਂ ਨਹੀਂ ਏਦਾਂ ਰਹਿਣਾ, ਮੇਰੀ ਤੁਸੀਂ ਐਂ ਕਰੋ ਵੀ ਰੋਟੀ ਵੱਖਰੀ ਕਰ ਦਿਓ, ਮੇਰੇ ਤੋਂ ਨਹੀਂ ਸਾਰੀ ਦਿਹਾੜੀ ਖਪਿਆ ਜਾਂਦਾ, ਇੱਕ ਵੱਜ ਜਾਂਦਾ ਮੇਰੇ ਤੋਂ ਨਹੀਂ।
ਬਿਮਾਰੀ ਤੇ ਤੁਹਾਨੂੰ ਆ ਵਿੱਚੋਂ ਹੈ। ਨਾ ਮੈਂ ਅੱਡ ਕਰਾਂ ਅੱਜ, ਨਾ ਮੈਂ ਅੱਡ ਕਰਾਂ ਤੁਹਾਨੂੰ ਕੱਲ, ਨਾ ਮੈਂ ਦੋ ਚੁੱਲ੍ਹੇ ਘਰ 'ਚ ਬਲਣ ਨਹੀਂ ਦੇਣੇ, ਨਾ ਮੈਂ ਘਰ 'ਚ ਕੰਧ ਹੀ ਹੋਣ ਦੇਣੀ। ਇਹ ਮੇਰੇ ਕੰਨ ਖੋਲ ਕੇ ਤੁਸੀਂ ਦੋਵੇਂ ਜਾਣੀਆਂ ਗੱਲ ਸੁਣ ਲਓ। ਕੰਮ ਤੇ ਤੁਹਾਨੂੰ ਕਰਨਾ ਪੈਣਾ ਰਲ ਕੇ। ਜਿੰਨਾ ਚਿਰ ਤੇ ਮੈਂ ਜਿਉਂਦੀ ਜਾਗਦੀ ਬੈਠੀ ਆ, ਅੱਡ ਨਹੀਂ ਜੇ ਮੈਂ ਹੋਣ ਦੇਣਾ ਤੁਹਾਨੂੰ। ਇਹੋ ਜਿਹੇ ਪਖੰਡ ਘੱਟ ਹੀ ਕਰ ਕਰ ਮੈਨੂੰ ਵਿਖਾਓ ਦੋਵੇਂ ਜਾਣੀਆਂ।
ਤੇ ਉਹਨੂੰ ਵੀ ਫਿਰ ਕਿਹਾ ਕਰੋ ਨਾ ਵੀ ਕੰਮ ਕਰੇ, ਉਹ ਤਾਂ ਸਾਰਾ ਦਿਨ ਉਹਨੂੰ ਵੀ ਕਹੋ ਨਾ ਵੀ ਘਰੇ ਵੀ ਵੜੇ ਨਾ ਕੰਮ ਕਰੇ। ਜੇ ਉਹਨੇ ਕੱਪੜੇ ਨਹੀਂ ਸੁੱਕਣੇ ਪਾਏ, ਜੇ ਮੇਰੇ ਵਾ ਕਮਰੇ 'ਚ ਕੰਮ ਘੱਟ ਕਰਦੀ ਹੈ, ਬਣੀਪੀ ਨਾਲ ਸਾਰਾ ਕੰਮ ਕਰਦੀ ਹੈ।
ਤੇ ਨਹੀਂ ਮੈਂ ਹੁਣ ਤੂੰ ਕਿੱਡੀ ਕੁ ਸਿਆਣੀ ਆ, ਤੂੰ ਕਿੱਡੀ ਕੁ ਸਿਆਣੀ, ਜੇ ਮੈਂ ਹੁਣ ਸੱਦਿਆ ਤੇ ਤੂੰ ਆਈ ਕਿਉਂ ਨਹੀਂ ਮੇਰੇ ਕੋਲੇ?
ਤੇ ਮੈਨੂੰ ਕਿਹਨੇ ਸੱਦਿਆ? ਮੇਰੇ ਤੋਂ ਕੋਈ ਆਇਆ?
ਮੈਂ ਉਹਨੂੰ ਪ੍ਰੀਤ ਨੂੰ ਕਹਿ ਕੇ ਘਲਾਇਆ ਵੀ ਉਹਨੂੰ ਕਹਿ।
ਮੇਰੇ ਕੋ ਪ੍ਰੀਤ ਆਈ ਨਹੀਂ, ਮੈਂ ਤੇ ਲੰਮੇ ਪਈ ਆ। ਮੈਨੂੰ ਆਵਾਜ਼ ਦਿੰਦੀ ਤੇ ਮੈਂ ਜਾਂਦੀ।
ਲੈ।
ਐਡਾ ਮੂੰਹ ਆ, ਮੈਨੂੰ ਤਾਂ ਕਮਾਉਂਦੀ ਨਹੀਂ, ਤਿੰਨ ਦਿਨ ਹੋ ਗਏ ਤੁਹਾਡੇ ਸਾਹਮਣੇ, ਭਾਵੇਂ ਮਾੜਾ ਮੋਟਾ ਵਾਲ ਮੇਰੇ ਤੇ ਮੈਂ ਕਮਾਉਂਦੀ ਨਹੀਂ ਕਿ ਪਰੇ ਪਰੇ ਰਹਿੰਦੀ।
ਤੇ ਹੁਣ ਰੋਟੀ ਖਾ ਲਈ ਉਹ?
ਮੈਂ ਰੋਟੀ ਖਾ ਲਈ ਹੈ, ਮੈਂ ਲੋ ਖਾ ਕੇ ਲੰਮੇ ਪੈ ਗਈ।
ਉਹਨੂੰ ਫਿਰ ਉਹਨੂੰ ਪਕਾ ਦੇ, ਜਾ ਪਕਾ ਦੇ ਰੋਟੀ ਦੋ ਫੁਲਕੇ ਉਹਨੂੰ।
ਮੇਰਾ ਤੇ ਮੰਮੀ ਸਿਰ ਬੜਾ ਦੁਖਣ ਡਿਆ ਵਾ, ਮੈਂ ਕੀ ਕਰਾਂ?
ਕੋਈ ਨੀ, ਦਵਾਈ ਲੈ ਆਵੀਂ ਜਾ ਕੇ, ਰੋਟੀ ਪਕਾ ਕੇ ਦੇ ਉਹਨੂੰ, ਪਕਾ ਕੇ ਰੱਖ ਦੇ।
ਮੈਂ ਉਹਦੀ ਕੰਮ ਵਾਲੀ ਲੱਗੀ ਆ, ਦੋ ਟਿੱਕੀਆਂ ਹੀ ਆ ਤੇ ਡੰਗਰਾਂ 'ਚ ਬੈਠੀ ਆਈ ਆ ਤੇ ਹੁਣ ਪਕਾ ਕੇ ਖਾ ਲੂ ਦੋ ਟਿੱਕੀਆਂ, ਫਿਰ ਕਿਹੜੀ ਗੱਲ ਆ, ਰਾਤ ਨੂੰ ਮੈਂ ਪਕਾ ਦੂੰਗੀ ਉਹਦੀਆਂ। ਹੁਣ ਉਹ ਬਾਅਦ ਦੇ ਘੱਟ ਖਾਧੀਆਂ ਗਈਆਂ, ਮੈਂ ਤੇ ਪਕਾਈਆਂ ਸੀ।
ਇਹ ਤਾਂ ਤੇਰੇ ਵਾਸਤੇ ਪੰਮੋ ਗਲਤ ਗੱਲ ਆ, ਇਹ ਤਾਂ ਤੁਹਾਡੇ ਵਾਸਤੇ ਗਲਤ ਗੱਲ ਆ। ਤੁਸੀਂ ਤੇ ਮੇਰਾ ਪੀਤਾ ਲਓ ਨਾ, ਤੂੰ ਆਖੇ ਲੱਗਦੀ ਆ ਤੇ ਜੇ ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਤੇ ਉਹ ਵੀ ਨਹੀਂ ਲੱਗਦੀ। ਕੀ ਮੈਂ ਕਰਾਂ ਤੇ ਕੀ ਨਾ ਕਰਾਂ, ਮੈਂ ਤਾਂ ਸਗੋਂ ਦੁਖੀ ਹੋ ਗਈ ਆ। ਐਡਾ ਮੈਨੂੰ ਦੁਖੀ ਕਰ ਲਿਆ ਇਹਨਾਂ, ਛੱਡੋ ਗੱਲ, ਛੱਡ ਗੱਲ ਦਓ। ਤੇ ਆਪੋ ਆਪਣੇ ਬੂਹੇ ਮਾਰ ਕੇ ਤੇ ਸੌਂ ਜਾਂਦੀਆਂ, ਲੜਨ ਨੂੰ ਵੀਹਾਂ ਵਰਗੀਆਂ। ਨੀ ਪ੍ਰੀਤ, ਇੱਧਰ ਆਓ ਮੇਰੇ ਕਮਰੇ 'ਚ, ਇੱਧਰ ਆ ਤੂੰ ਵੀ। ਇੱਕ ਤੁਹਾਨੂੰ ਸੱਦਣ ਆਈਏ। ਨੀ ਪੰਮਾ, ਉਧਰ ਆਓ ਮੇਰੇ ਕਮਰੇ 'ਚ, ਤੁਹਾਡੇ ਨਾਲ ਮੈਂ ਗੱਲ ਕਰਨੀ ਇੱਕ। ਲੜਨ ਨੂੰ ਵੀਹਾਂ ਵਰਗੀਆਂ ਤੇ ਕਿਵੇਂ ਆਪੋ ਆਪਣੇ ਅੰਦਰ ਐ ਪੈ ਜਾਂਦੀਆਂ, ਨਾ ਕੰਮ ਦਾ ਫਿਕਰ ਨਾ ਕੁਛ ਇਹਨਾਂ ਨੂੰ।
ਹੁਣ ਬੋਲ।
ਵੇਲਾ ਮੈਂ ਇਹਨਾਂ ਨੂੰ ਆਵਾਜ਼ ਮਾਰੀ ਆ, ਇਹਨਾਂ ਨੂੰ ਹੈ ਕੋਈ ਸ਼ਰਮ ਜਾਂ ਵੀ ਜਾ ਕੇ ਗੱਲ ਸੁਣ ਲਈਏ। ਲੜਨਾ ਹੋਵੇ ਦੋਵਾਂ ਜਾਣੀਆਂ ਨੇ ਸ਼ਰੀਕੇ ਬੰਨਣੇ ਹੋਣ ਫਿਰ ਵੀਹਾਂ ਵਰਗੀਆਂ।
ਹਾਂਜੀ ਮੰਮੀ ਜੀ।
ਇੱਧਰ ਬਹੁਤ ਤੁਸੀਂ, ਮੈਂ ਤੁਹਾਡੇ ਨਾਲ ਕਰਨੀ ਇੱਕ ਗੱਲ। ਤੁਸੀਂ ਕੰਮ ਕਰਿਆ ਕਰੋ ਰਲ ਕੇ, ਠੀਕ ਆ? ਜੇ ਆਹ ਮੈਡਮ ਸਵੇਰੇ ਆਂਦੀ ਸੀ ਮੇਰੀਆਂ ਰੋਟੀਆਂ ਵੱਖਰੀਆਂ ਕਰਦੇ, ਰੋਟੀਆਂ ਨਹੀਂ ਮੈਂ ਕਿਸੇ ਦੀਆਂ ਵੱਖਰੀਆਂ ਕਰਨੀਆਂ, ਨਾ ਮੈਂ ਘਰ 'ਚ ਕਰਨੀ ਜੇ ਕੰਧ। ਤੇ ਰਲ ਮਿਲ ਕੇ ਰਿਹਾ ਕਰੋ ਤੇ ਰਲ ਮਿਲ ਕੇ ਕੰਮ ਕਰਿਆ ਕਰੋ। ਜਿਹੜੇ ਪਖੰਡ ਤੁਸੀਂ ਕਰਦੀਆਂ ਜੇ, ਇਹ ਨਹੀਂ ਮੈਂ ਕਰਨ ਦੇਣੇ ਤੁਹਾਨੂੰ। ਸੁਣ ਲਓ ਮੇਰੀ ਗੱਲ ਧਿਆਨ ਨਾਲ। ਜੇ ਤੂੰ ਉਹਦੇ ਡੰਗਰਾਂ ਦਾ ਕਰਦੀ, ਹਾਏ ਮੈਂ ਡੰਗਰਾਂ ਦਾ ਕਰਦੀ, ਮੈਂ ਡੰਗਰਾਂ ਦਾ ਕਰਦੀ। ਜੇ ਇਹ ਚੌਂਕੇ ਦਾ ਕਰਦੀ, ਮੈਂ ਚੌਂਕੇ ਦਾ ਕਰਦੀ। ਇਹਨੇ ਸਵਾਣੀ ਨੇ ਸਵੇਰੇ ਰੋਟੀ ਨਾ ਤੇਰੀ ਲਾਈ, ਗਲਤੀ ਤੇਰੀ ਵੀ ਹੈਗੀ ਆ।
ਮੈਂ ਮੰਮੀ ਲਾਈ ਨਹੀਂ, ਮੈਨੂੰ ਮੈਨੂੰ ਗਰਮੀ ਬੜੀ ਲੱਗਦੀ, ਮੇਰਾ ਸਿਰ ਦੁਖਣ।
ਮੇਰੀ ਰੋਟੀ ਬੜੀ ਵੇਲਾ ਇਹਨਾਂ ਦਾ ਸਿਰ ਪੀੜ ਹੋਣ ਲੱਗ ਗਿਆ। ਜਿੱਥੇ ਇੰਨੀਆਂ ਰੋਟੀਆਂ ਲੱਥਦੀਆਂ ਤੇ ਦੋ ਹੋਰ ਲਾ ਲੈਂਦੇ।
ਆਹ ਤੂੰ ਲਾ ਲਾ ਕੇ ਰੱਖ ਦਿੰਦੀ ਤੇ ਚੱਲ ਉਹ ਆਪੇ ਡੱਬੇ 'ਚ ਫੜ ਕੇ ਤੇ ਆਪਣੀ ਰੋਟੀ ਖਾ ਲੈਂਦੀ। ਤੈਨੂੰ ਜੇ ਇੰਨਾ ਹੀ ਗੁੱਸਾ ਸੀ ਤੂੰ ਨਾ ਫੜਾਉਂਦੀ।
ਇਹਨੂੰ ਤੇ ਕੰਮ ਨਹੀਂ ਕਰਨ ਦੀ ਡੰਗਰਾਂ ਦਾ, ਮੈਂ ਵਿਹਲੀ ਰਹੀ ਡੰਗਰਾਂ ਵੱਲ ਚੁੱਪ ਚੁੱਪੀ
ਨਹੀਂ।
ਨਹੀਂ, ਜੇ ਮੇਰੀ ਗੱਲ ਸੁਣ ਪੰਮੋ, ਜੇ ਕੰਮ ਨਹੀਂ ਡੰਗਰਾਂ ਦਾ ਕਰਦਾ ਤਾਂ ਉੱਥੇ ਕੌਣ ਘਰ ਆਇਆ?
ਗੁਆਂਢੀਆਂ ਘਰੇ ਜਾ ਕੇ ਬਹਿ ਗਈ ਮੈਂ।
ਅਕਸਰ ਇਹਨੇ ਕੀਤਾ ਹੀ ਆ, ਕਰਕੇ ਘੜੀ ਬਹਿ ਗਈ ਹੋਊਗੀ। ਚੱਲ
ਤੇ ਮੈਨੂੰ ਜ਼ਿਆਦਾ ਕੰਮ ਪੈਂਦਾ, ਏਦਾਂ ਨਹੀਂ ਸੂਤ ਆਉਂਦਾ ਮੇਰਾ ਕੰਮ ਕਰਦਾ।
ਤੂੰ ਫਿਰ ਡੰਗਰਾਂ ਦਾ ਕਰ ਲਿਆ ਕਰੇ, ਚੌਂਕੇ ਦਾ ਕਰ ਲਿਆ ਕਰੂਗੀ।
ਆਹੋ, ਇਹ ਵਧੀਆ ਸਗੋਂ, ਤੁਸੀਂ ਡੰਗਰਾਂ ਦਾ ਕਰ ਲਿਆ ਕਰੋ।
ਐਵੇਂ ਕਰ ਲਾ, ਦੱਸ ਦੇ ਕਿੱਦਾਂ ਕਰਨੀ, ਮੈਂ ਤੁਹਾਨੂੰ ਤਾਂ ਹੀ ਸੱਦਿਆ ਵਾ।
ਨਹੀਂ, ਏਦਾਂ ਨਹੀਂ ਸੂਤ ਆਉਂਦਾ। ਤੁਸੀਂ ਸਹੀ ਤਰੀਕੇ ਨਾਲ ਕੰਮ ਵੰਡੋ।
ਲੈ ਸੂਤ ਨਹੀਂ ਆਉਂਦਾ, ਸੂਤਰ ਕਿਉਂ ਨਹੀਂ ਆਉਂਦਾ? ਵੀ ਜੇ ਉਹ ਡੰਗਰਾਂ ਦਾ ਕਰਦੀ, ਤੂੰ ਡੰਗਰਾਂ ਦਾ ਕਰ ਲਾ, ਚੌਂਕੇ ਦਾ ਕਰ ਲੂਗੀ।
ਨਹੀਂ, ਆ ਅੱਠ ਦਿਨ ਉਹ ਕਰੇ ਚੌਂਕੇ ਦਾ ਤੇ ਅੱਠ ਦਿਨ ਮੈਂ ਕਰੂੰ।
ਅੱਠ ਦਿਨ ਕਰਨੇਗੀ, ਐਦਾਂ ਤੁਹਾਨੂੰ ਬਿਮਾਰੀ ਪੈਂਦੀ ਆ। ਤੂੰ ਦੱਸ, ਤੂੰ ਕੀ ਚਾਹੁੰਦੀ?
ਮੰਮੀ ਜੀ ਵੇਖ ਲਓ, ਸਵੇਰੇ ਰੋਟੀਆਂ ਹੀ ਮੇਰੀ ਰੋਟੀਆਂ ਵਾਰੀ ਇਹਨਾਂ ਦਾ ਸਿਰ ਪੀੜ ਹੋਣ ਲੱਗ ਪੈਂਦਾ, ਕਦੀ ਇਹਨਾਂ ਦਾ ਢਿੱਡ ਦੁਖਣ ਲੱਗ ਜਾਂਦਾ, ਕਦੀ ਇਹਨਾਂ ਦਾ ਸਿਰ ਪੀੜ ਹੋਣ ਲੱਗ ਜਾਂਦਾ।
ਮੈਂ
ਤੇ ਦੁਖਦਾ ਤੇ ਦੁਖਦਾ ਹੀ ਆਖਣਾ ਵਾ।
ਤੀਜੇ ਕੁ ਦਿਨ ਥੋੜੀ ਦੁਖਣ ਲੱਗ ਜਾਂਦਾ ਹੁੰਦਾ, ਕੰਮ ਤੋਂ ਚਾ ਬਚ ਰਹਿੰਦੇ ਆ।
ਚਲੋ ਪ੍ਰੀਤ, ਐਵੇਂ ਨਹੀਂ ਕਹੀਦਾ ਹੁੰਦਾ, ਸਰੀਰਾਂ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਕਿੱਥੇ ਰੁਕ ਜਾਣਾ ਹੁੰਦਾ, ਦੁੱਖ ਤਕਲੀਫ ਦਾ ਨਹੀਂ ਪਤਾ। ਤੈਨੂੰ ਇਹਨੂੰ ਹੁੰਦੀ ਆ, ਆਪ ਨੂੰ ਆਪਾਂ ਨੂੰ ਕੀ ਪਤਾ ਆਪਾਂ ਨੂੰ ਕਿਹੜੇ ਵੇਲੇ ਹੋਣ ਡੈ ਪੈਣੀ। ਐਵੇਂ ਨਿੱਕੀ ਨਿੱਕੀ ਗੱਲ ਤੇ ਨਹੀਂ ਸ਼ਰੀਕਾ ਕਰੀਦਾ ਹੁੰਦਾ। ਤੁਸੀਂ ਕੰਮ ਦੱਸੋ ਵੀ ਕਿਵੇਂ ਕਰਨੇ ਆ, ਉਵੇਂ ਕਰ ਲਓ।
ਤੇ ਇਹ ਵੇਲਾ ਮੇਰਾ ਇਹਨਾਂ ਸਵੇਰੇ ਕਮਰੇ 'ਚ ਝਾੜੂ ਵੀ ਨਹੀਂ ਲਾਇਆ ਇਹਨਾਂ ਨੇ। ਇਹਨਾਂ ਨੂੰ ਪੁੱਛੋ ਕਿਉਂ ਨਹੀਂ ਲਾਇਆ। ਜੇ ਇਹਨਾਂ ਨੇ ਝਾੜੂ ਨਹੀਂ ਲਾਇਆ ਫਿਰ ਹੀ ਮੈਂ ਇਹਨਾਂ ਦੇ ਕੱਪੜੇ ਨਹੀਂ ਕੱਢੇ ਮਸ਼ੀਨ 'ਚ।
ਆਂਦੀ ਨਿਆਣੇ ਸੁੱਤੇ ਈ। ਮੈਂ ਕਿਹਾ ਨਿਆਣੇ ਬੈੱਡ ਤੇ ਸੁੱਤੇ ਸੀ ਕਿ ਥੱਲੇ ਸੁੱਤੇ ਸੀ? ਤੂੰ ਲਾ ਦਿੰਦੀ।
ਆਹੋ, ਨਿਆਣੇ ਭੁੰਜੇ ਥੋੜੀ ਸੁੱਤੇ।
ਤੇ ਤੇਰੀ ਗਲਤੀ ਆ, ਤੂੰ ਲਾ ਕੇ ਆਈ, ਤੂੰ ਇਹਦੇ ਲੀੜੇ ਕਿਉਂ
ਪੱਖਾ ਬੰਦ ਕਰ ਦਿੰਦੀ ਤੇ ਨਿਆਣੇ ਉੱਠ ਪੈਣੇ।
ਮੰਮੀ ਜੀ, ਸ਼ੁਰੂਆਤ ਕਿਹਨੇ ਕੀਤੀ?
ਨਹੀਂ ਸੁੱਕਣੇ ਪਾਏ?
ਇਹਨਾਂ ਨੇ ਕੀਤੀ। ਸਵੇਰੇ ਝਾੜੂ ਇਹਨਾਂ ਨੇ ਨਹੀਂ ਲਾਇਆ, ਫਿਰ ਮੈਂ ਕੱਪੜੇ ਨਹੀਂ ਕੱਢੇ ਇਹਨਾਂ ਦੇ।
ਨਹੀਂ ਵੇਖੋ, ਜੇ ਮੈਂ ਨਾ ਇਹਦਾ ਤਾਂ ਪ- ਪੱਖਾ ਬੰਦ ਕਰਕੇ ਝਾੜੂ ਲਾਉਂਦੀ ਤੇ ਨਿਆਣੇ ਉੱਠ ਜਾਣੇ, ਫੇਰ ਇਹਨਾਂ ਮੇਰੇ ਗਲ ਪੈਣਾ। ਇਹ ਨਾਲ ਇਹਨਾਂ ਨੂੰ ਪੁੱਛਿਆ ਤਿੰਨ ਦਿਨ ਹੋ ਗਏ ਮੇਰੇ ਨਾਲ ਮੂੰਹ ਬਣਾਇਆ ਇਹਨਾਂ।
ਕੰਮੋ ਕਿਤੇ ਨਹੀਂ ਉੱਠ ਚੱਲੇ, ਏਸੀ ਚੱਲਣ ਦਿਆ ਵਾ, ਅੰਦਰ ਠੰਡਾ ਹੁੰਦਾ, ਦੋਵਾਂ ਮਿੰਟਾਂ ਨਾਲ ਬੱਚੇ ਕਿਤੇ ਨਹੀਂ ਉੱਠ ਚੱਲੇ। ਜੇ ਤੁਸੀਂ ਵੇ ਆਪ ਹੀ ਸ਼ਰੀਕੇ ਕਰਦੀਆਂ ਜੇ, ਮੁੜ ਕੇ ਤੁਹਾਡੀ ਗੱਲ ਵੱਧਦੀ ਆ।
ਆਹ ਤੁਸੀਂ ਤਾਂ ਉਹਨਾਂ ਦਾ ਹੀ ਜ਼ਿਆਦਾ ਪੱਖ ਲੈਣਾ, ਉਹ ਤੇ ਮੈਨੂੰ ਪਤਾ ਤੁਸੀਂ ਕਰਦੇ ਜ਼ਿਆਦਾ ਉਹਨਾਂ ਦਾ ਲਾਡਲੇ ਹੀ।
ਮੈਂ ਤੈਨੂੰ ਕੀ ਗੋਲੀ ਮਾਰਤੀ ਵੀ ਮੈਂ ਉਹਦਾ ਪੱਖ ਲੈਣ ਡਈ? ਤੇਰੀ ਨੂੰ ਕੀ ਗੋਲੀ ਮਾਰ ਦਿੱਤੀ ਆ? ਗੱਲ ਤਾਂ ਤੂੰ ਸਮਝਦੀ ਨੀ ਗੀ। ਚੱਲ ਤੂੰ ਦੱਸ ਹੁਣ ਕਿੱਦਾਂ ਕਰਨੀ, ਕਿਵੇਂ ਕੰਮ ਵੰਡਣੇ? ਇਹ ਤੇ ਆਂਦੀ ਅੱਠ ਦਿਨ ਕਰੋ ਤੇ ਉਹ ਤਾਂ ਉਹਨੇ ਤੇ ਫਿਰ ਦੱਸਤਾ ਵਾ।
ਤੁਸੀਂ ਪੁੱਛ ਲਓ ਮੰਮੀ ਜੀ ਕੀ ਆਂਦੇ ਹੋ। ਜੇ ਉਹ ਗੋਹੇ ਦਾ ਉਧਰ ਦਾ ਕਰਦੇ ਆ ਤੇ ਉਧਰ ਦਾ ਕਰ, ਕੋਈ ਨਹੀਂ, ਮੈਂ ਘਰ ਦਾ ਕਰ ਲੂੰਗੀ। ਮੈਂ ਇੱਧਰ ਦਾ ਕਰ ਲੈਣਗੇ, ਇਹ ਡੰਗਰਾਂ ਦਾ ਕਰ ਲੈਣ।
ਠੀਕ ਹੈ, ਮਨਜ਼ੂਰ ਹੈ?
ਜਿੱਦਾਂ ਮੈਂ ਬਾਲਟੀਆਂ ਬੂਲਟੀਆਂ ਧੋਣੀਆਂ, ਤੁਹਾਨੂੰ ਇਹਨਾਂ ਨੂੰ ਇਹਨੂੰ ਧੋਣੀਆਂ ਪੈਣੀਆਂ ਡੰਗਰਾਂ ਦੀਆਂ। ਇਹਨੇ ਵੀ ਧੋ ਕੇ ਉੱਥੇ ਬੈਠੀ ਰਹੀ ਵੀ ਮੰਮੀ ਇੱਥੇ ਆਈ।
ਮੇਰੀ ਸੁਣ ਲਓ ਗੱਲ, ਜਿਹਨੇ ਡੰਗਰਾਂ ਦਾ ਕੰਮ ਕਰਨਾ, ਡੰਗਰਾਂ ਦਾ ਕੰਮ ਕਰਕੇ ਡੰਗਰਾਂ ਦਾ ਭਾਂਡਾ ਛੰਨਾ ਮਾਂਜ ਕੇ ਹੀ ਘਰ ਆਉਣਾ। ਤੇ ਜੇ ਚੌਂਕੇ ਦਾ, ਮੇਰੀ ਸੁਣ, ਕੰਮ ਜੇ ਤੁਹਾਡੇ ਵੰਡਣ ਲੱਗੇ, ਜੇ ਚੌਂਕੇ ਦਾ ਕਰਨਾ ਤੇ ਚੌਂਕੇ ਦਾ ਉਹਨੇ ਹੀ ਸਾਰਾ ਕਰਨਾ, ਦੂਜੀ ਜਾਣੀ ਨੇ ਆ ਕੇ ਨਹੀਂ ਜੇ ਕਰਨਾ।
ਵੇਖੋ ਹੁਣ ਮੇਰੀ ਵਾਰੀ ਆਉਣੀ ਡੰਗਰਾਂ ਦੀ ਤਾਂ ਹੁਣ ਭਾਂਡਾ ਛੰਨਾ ਮਾਂਜ ਕੇ ਘਰ ਆਉਣਾ।
ਤੇ ਜੇ ਝਾੜ ਰਹੀ ਗੱਲ ਝਾੜੂ ਪੋਚੇ ਦੀ, ਇੱਕ ਜਾਣੀ ਝਾੜੂ ਲਾਊਗੀ, ਇੱਕ ਜਾਣੀ ਪੋਚੇ ਲਾਊਗੀ। ਜਿਵੇਂ ਉਹਨੇ ਇੱਕ ਝਾੜੂ ਲਾਤਾ, ਤੂੰ ਪੋਚੇ ਲਾਤੇ, ਅਗਲੇ ਦਿਨ ਤੂੰ ਝਾੜੂ ਲਾਏਂਗੀ, ਉਹ ਪੋਚੇ ਲਾਊ। ਮਨਜ਼ੂਰ ਜੇ?
ਠੀਕ ਆ, ਮੈਂ ਝਾੜੂ ਲਾ ਦਿਆ ਕਰੂੰਗੀ।
ਠੀਕ ਹੈ ਪ੍ਰੀਤ? ਤੇ ਹੁਣ ਤੁਹਾਡੀ ਆਵਾਜ਼ ਨਹੀਂ ਘਰ ਚ ਆਉਣੀ ਚਾਹੀਦੀ ਕੁੜ ਕੁੜ ਦੀ, ਮੈਂ ਤੁਹਾਨੂੰ ਦੱਸ ਦਿੱਤਾ ਜੀ।
ਇਹਨੂੰ ਪੁੱਛ ਵੀ ਇਹ ਤਿੰਨ ਤਿੰਨ ਚਾਰ ਦਿਨ ਹੋ ਗਏ ਮੇਰੇ ਨਾਲ ਮੂੰਹ ਬਣਾ ਕੇ ਲੰਘਦੀ, ਬੋਲਦੀ ਨਹੀਂ, ਤੇ ਫਿਰ ਮੈਂ ਇਹਦਾ ਕੀ ਰੋਟੀ ਪਾਣੀ ਪਕਾਵਾਂ?
ਚਲੋ ਨਹੀਂ ਬੋਲਦੀ ਕੋਈ ਨਹੀਂ, ਆਪੇ ਬੋਲ ਪੂਗੀ, ਪਰ ਤੁਸੀਂ ਕੰਮ ਚੱਜ ਨਾਲ ਕਰਿਆ ਕਰੋ। ਕਾ ਚੱਜ ਨਾਲ ਕਰੋਗੇ, ਆਪੇ ਬੋਲ ਬੁਲਈਆ ਹੋ ਜੂ ਤੁਹਾਡਾ। ਜੇ ਤੁਸੀਂ ਕੰਮ ਹੀ ਨਹੀਂ ਚੱਜ ਨਾਲ ਕਰਨੇ ਤੇ ਬੋਲਣਾ ਕਿੰਨੇ ਸਵਾਹ ਵਾ। ਤੂੰ ਅੱਡ ਮੂੰਹ ਬਣਾ ਛੱਡਦੀ, ਉਹ ਅੱਡ ਬਣਾ ਛੱਡਦੀ, ਤੇ ਆਪੇ ਨੂੰ ਮੈਂ ਪੜੀ ਰਹਿੰਦੀ ਵਿੱਚ ਤੁਹਾਡੇ। ਚੱਲ ਜਾ ਕੇ ਕੰਮ ਕਰੋ। ਸਵੇਰ ਤੋਂ ਸ਼ੁਰੂ ਜੇ ਹੁਣ ਕਿਵੇਂ ਭੁੜਕਦੀ ਜਾਂਦੀ ਆ। ਵੇਲਾ ਫੂੰ ਫੂੰ ਕਰਦੀ ਤੇ ਫੇਰ ਚਲ ਗਈ ਕਿਤੇ। ਹੁਣ ਕੰਮ ਕੰਮ ਕਰਿਆ ਕਰੋ ਚੱਜ ਨਾਲ। ਹੁਣ ਨਾ ਤੁਹਾਡਾ ਰੋਜ਼ ਦਾ ਐਵੇਂ ਗੁੱਤ ਕਲੇਸ਼ ਜਿਹਾ ਮੈਨੂੰ ਰਿਹਾ ਕਰੇ। ਕਿਤੇ ਸਿਆਣਿਆਂ ਕਰੋ, ਕਿਤੇ ਕਿਤੇ ਸੁੱਖ ਚਾ ਸੁੱਖ ਸ਼ਾਂਤੀ ਨਾਲ ਰਹੋਗੀਆਂ, ਕਿਤੇ ਘਰ 'ਚ ਬਰਕਤ ਪਊਗੀ। ਤੁਹਾਡੇ ਤੇ ਕਲੇਸ਼ ਨੇ ਘਰ ਨੂੰ ਲੈ ਕੇ ਬਹਿ ਜਾਣਾ। ਇੰਨਾ ਕਲੇਸ਼ ਸਿਆਣਿਆਂ ਤੇ ਚੰਗਾ ਨਹੀਂ ਹੁੰਦਾ। ਚੌਵੀ ਘੰਟੇ ਕੁੜ ਕੁੜ, ਚੌਵੀ ਘੰਟੇ ਘਰ 'ਚ ਕੁੜ ਕੁੜ ਲਾ ਛੱਡਣੀ। ਮਹਾਰਾਜ ਦਾ ਨਾਂ ਨਹੀਂ ਲੈਂਦੀਆਂ ਤੇ ਲੜਨ ਤੇ ਟੱਕ ਚਾੜ ਛੱਡ ਦੇਣੀ।